ਪੁਲਿਸ ਦੇ ਵੱਲੋਂ ਚੋਰ ਗਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਚੋਰਾਂ ਦੇ ਕੋਲੋਂ ਮੋਟਰਸਾਈਕਲ, ਸਿਲੰਡਰ, ਗੈਸ ਸਿਲੰਡਰ ਨੇ ਜੋ ਕਣਕ ਤੇ ਖੇਤਾਂ ਦੇ ਵਿੱਚ ਲੱਗੀਆਂ ਨੇ ਜੋ ਮੋਟਰਾਂ ਨੇ ਉਹ ਤੇ ਕੁਝ ਹੋਰ ਸਮਾਨ ਹੈ ਉਹ ਬਰਾਮਦ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮੁਕੱਦਮੇ ਦੇ ਵਿੱਚ ਚਾਰ ਹੋਰਨਾਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮੁਕਤਸਰ ਦੇ ਥਾਣਾ ਸਦਰ ਲੱਖੇਵਾਲੀ ਦੀ ਪੁਲਿਸ ਦੇ ਵੱਲੋਂ ਇਹਨਾਂ ਚੋਰ ਗਰੋਹ ਦੇ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਹੁਣ ਤੱਕ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਇਹ 1 ਸਾਲ ਤੋਂ ਚੋਰੀ ਕਰ ਰਹੇ ਸਨ। ਤਾਂ ਇਹ ਚੋਰੀ ਕਰਕੇ ਜੋ ਸਮਾਨ ਵੇਚਦੇ ਸਨ, ਉਸ ਦਾ ਨਸ਼ਾ ਕਰ ਜਾਂਦੇ ਸਨ, ਨਸ਼ਾ ਕਰਨ ਦੇ ਆਦੀ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਹੈ ਜੋ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਇਹਨਾਂ ਦੇ ਵੱਲੋਂ ਖੇਤਾਂ ਵਿੱਚੋਂ 50 ਮੋਟਰਾਂ ਨੇ ਜੋ 25 ਕੁਇੰਟਲ ਦੇ ਕਣਕ ਹੈ, ਅੱਠ ਮੋਟਰਸਾਈਕਲ ਤੇ 30 ਗੈਸ ਸਿਲੰਡਰ ਨੇ ਜੋ ਹੁਣ ਤੱਕ ਇਹ ਚੋਰੀ ਕਰਕੇ ਸਮਾਨ ਵੇਚ ਕੇ ਉਸ ਦਾ ਨਸ਼ਾ ਕਰ ਚੁੱਕੇ ਹਨ। ਤਾਂ ਹੁਣ ਪੁਲਿਸ ਦੇ ਵੱਲੋਂ ਇਹਨਾਂ ਦੇ ਕੋਲੋਂ 11 ਗੈਸ ਸਿਲੰਡਰ, ਖੇਤਾਂ ਵਾਲੀਆਂ 13 ਮੋਟਰਾਂ ਤੇ ਚਾਰ ਮੋਟਰਸਾਈਕਲ ਤੇ ਸੱਤ ਕਣਕ ਦੇ ਗੱਟੇ ਨੇ ਜੋ ਉਹ ਬਰਾਮਦ ਕੀਤੇ ਗਏ ਨੇ। ਤਾਂ ਇਸ ਪੂਰੇ ਮੁਕੱਦਮੇ ਬਾਰੇ ਐਸਐਸਪੀ ਆਰ ਗੁਪਤਾ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੇ ਡੀਐਸਪੀ ਮਲੋਟ ਦੇ ਵੱਲੋਂ ਟੀਮ, ਜਿਹਦੇ ਵਿੱਚ ਥਾਣੇ ਲੱਖੇ ਵਾਲੇ ਦੇ ਸਾਰੇ ਮੁਲਾਜ਼ਮ ਸੀਗੇ, ਇਹਨਾਂ ਨੇ ਇੱਕ ਬਹੁਤ ਵੱਡਾ ਗਰੋਹ ਫੜਿਆ। ਇਸ ਗਰੋਹ ਦੇ ਵਿੱਚ ਟੋਟਲ ਹਾਲੇ ਤੱਕ ਅੱਠ ਬੰਦੇ ਹੈਗੇ। ਇਹ ਉਹ ਗਰੋਹ ਹੈ ਜਿਨ੍ਹਾਂ ਨੇ ਆਪਣੀ ਇੰਟਰੋਗੇਸ਼ਨ ਵਿੱਚ ਇਹ ਦੱਸਿਆ ਹੈ ਕਿ ਇਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ 50 ਤੋਂ ਉੱਤੇ ਮੋਟਰਾਂ, 25 ਕੁਇੰਟਲ ਕਣਕ, ਅੱਠ ਮੋਟਰਸਾਈਕਲਾਂ ਤੇ 30 ਗੈਸ ਸਿਲੰਡਰਸ ਚੋਰੀ ਕਰ ਚੁੱਕੇ ਹੈ ਵੱਖ-ਵੱਖ ਪਿੰਡਾਂ ਤੋਂ। ਇਹਨਾਂ ਦਾ ਜੋ ਏਰੀਆ ਹੈ ਜਿੱਥੇ ਇਹ ਐਕਟਿਵ ਸੀਗੇ, ਇਹ ਸੀਗਾ ਸਦਰ ਮਲੋਟ ਤੇ ਲੱਖੇ ਵਾਲੇ। ਇਸ ਏਰੀਆ ਦੇ ਵਿੱਚ ਇਹ ਰਾਤੀ ਜਾ ਕੇ ਚੋਰੀਆਂ ਕਰਦੇ ਹੁੰਦੇ ਸੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਮੁਕੱਦਮਾ ਹੈਗਾ, ਇਹਦੇ ਵਿੱਚ ਕਬਾੜੀਏ ਵੀ ਨਹੀਂ ਬਖਸ਼ੇ ਜਾਣੇ ਜੋ ਚੋਰੀ ਦਾ ਸਮਾਨ ਖਰੀਦਦੇ ਹੁੰਦੇ ਸੀ। ਹਲੇ ਤੱਕ ਇਸ ਕੇਸ ਦੇ ਵਿੱਚ ਚਾਰ ਜੋ ਮੁਲਜ਼ਮ ਹੈ ਉਹ ਅਰੈਸਟ ਕਰ ਚੁੱਕੇ ਹਾਂ ਅਸੀਂ ਤੇ ਚਾਰ ਹਲੇ ਭੱਜੇ ਹੋਏ ਨੇ, ਜਿਨ੍ਹਾਂ ਦੇ ਪਿੱਛੇ ਸਾਡੀ ਪੁਲਿਸ ਟੀਮ ਐਕਟਿਵ ਹੈ ਤੇ ਇਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਵਿੱਚ ਕੀਤਾ ਜਾਏਗਾ। ਹਾਲੇ ਤੱਕ ਦੀ ਜੋ ਰਿਕਵਰੀ ਹੋਈ ਹੈ, ਉਹਦੇ ਵਿੱਚ 13 ਮੋਟਰਸ, 7 ਕੁਇੰਟਲ ਕਣਕ, ਚਾਰ ਮੋਟਰਸਾਈਕਲਾਂ ਤੇ 11 ਗੈਸ ਸਿਲੰਡਰਸ ਬਰਾਮਦ ਹੋਏ ਹਨ। ਤੇ ਮੈਂ ਸਾਰੇ ਮੁਕਤਸਰ ਸਾਹਿਬ ਦੇ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਕਿ we will crack down very very heavily on thieves। ਜੋ ਰਾਤੀ ਚੋਰੀਆਂ ਹੋ ਰਹੀਆਂ, ਜੋ ਪਿੰਡਾਂ ਚੋਂ ਸਮਾਨ ਗਾਇਬ ਹੋ ਰਿਹਾ ਹੈ, ਇਹ ਸਾਰੇ ਅਸੀਂ ਫੜ ਕੇ ਸਾਰੇ ਕੇ ਸਾਰੇ ਅੰਦਰ ਦੇਣਗੇ। ਤੇ ਜੇਕਰ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਕਿ ਔਰ ਚੋਰ ਕਿਹੜੇ ਕਿਹੜੇ ਨੇ, ਤੁਸੀਂ ਆਓ, you are most welcome ਜੀ, ਮੇਰੇ ਕੋਲ ਆਓ, ਮੈਨੂੰ ਦੱਸੋ, ਅਸੀਂ ਉਹ ਤੇ ਵਰਕਆਊਟ ਕਰਾਂਗੇ ਤੇ ਸਾਰੀ ਗੈਂਗਸ ਨੂੰ ਅੰਦਰ ਦਿਆਂਗੇ।
ਕੋਈ ਪਹਿਲਾਂ ਮੁਕੱਦਮੇ ਦਰਜ ਨੇ?
ਇਹਨਾਂ ਦੇ ਵਿੱਚ ਇੱਕ ਹਰਪ੍ਰੀਤ ਸਿੰਘ ਹੈਗਾ ਜੀ, ਇਹਦੇ ਤੇ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਚੋਰੀ ਦਾ, ਸ਼ੇਰੇਵਾਲਾ ਪਿੰਡ ਦਾ ਰਹਿਣ ਵਾਲਾ ਹੈ ਇਹ। ਬਾਕੀਆਂ ਦੀ ਹਲੇ ਪੁੱਛਗਿੱਛ ਚੱਲ ਰਹੀ ਹੈ ਤੇ ਜੋ ਗੱਲ ਸਾਹਮਣੇ ਆਏਗੀ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ।
ਇਹ ਸਰ, ਜਿਨ੍ਹਾਂ ਨੂੰ ਵੇਚਦੇ ਸੀ ਜੀ, ਉਹਨਾਂ ਬਾਰੇ ਕੁਝ ਪਤਾ ਲੱਗਿਆ?
ਦੋ ਕਬਾੜੀਏ ਹੈਗੇ ਜੀ, ਦੋ ਕਬਾੜੀਏ, ਉਹਨਾਂ ਚੋਂ ਇੱਕ ਜੋ ਹੈਗਾ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ, ਦੂਜਾ ਅਸੀਂ ਆਇਡੈਂਟੀਫਾਈ ਕਰ ਲਿਆ, ਇਹ ਭੱਜਿਆ ਹੋਇਆ ਹੈ, ਇਹਨੂੰ ਜਲਦ ਤੋਂ ਜਲਦ ਫੜ ਕੇ ਇਹਨੂੰ ਵੀ ਅੰਦਰ ਦਿੱਤਾ ਜਾਏਗਾ।
ਕੋਈ ਹੋਰ ਬੰਦਿਆਂ ਦੇ ਨਾਲ ਵੀ ਇਹਨਾਂ ਦੇ ਸੰਬੰਧ ਹੋ ਸਕਦੇ ਜੀ?
ਬਿਲਕੁਲ ਹੋ ਸਕਦੇ ਜੀ। ਇਹਨਾਂ ਦੀ ਜਦ ਇੱਕ ਵਾਰੀ ਇਹ ਫੜੇ ਜਾਂਦੇ ਬੰਦੇ, ਜੋ ਚਾਰ ਹਲੇ ਭੱਜੇ ਹੋਏ ਆ, ਇਹਨਾਂ ਨੇ ਬੜਾ ਕੁਝ ਹੋਰ ਵੀ ਦੱਸਣਾ ਹੈ। ਤੇ ਇਹ ਹੋ ਸਕਦਾ ਸਾਨੂੰ ਇਹ ਵੀ ਦੱਸਣ ਜੋ ਕਬਾੜੀ ਹੈਗੇ ਕਿ ਇਹਨਾਂ ਦੇ ਕੋਲ ਔਰ ਕਿਹੜੇ ਕਿਹੜੇ ਚੋਰ ਆ ਕੇ ਸਮਾਨ ਦੇ ਕੇ ਜਾਂਦੇ ਹੁੰਦੇ ਸੀ, ਤੇ ਜੇਕਰ ਉੱਥੋਂ ਉਹ ਇਨਫੋਰਮੇਸ਼ਨ ਨਿਕਲਦੀ ਹੈ, ਅਸੀਂ ਬੈਕ ਟਰੈਕ ਕਰਕੇ ਉਹਨੂੰ ਉਹ ਵਾਲੇ ਚੋਰ ਵੀ ਫੜ ਲੈਣੇ ਨਾਲ।
ਸਾਰੇ ਜਿਹੜੇ ਸਿਲੰਡਰ ਸੀ ਘਰਾਂ 'ਚ ਚੋਰੀ ਕਰਦੇ ਸੀ?
ਹਾਂਜੀ, ਇਹ ਘਰਾਂ ਚੋਂ ਚੋਰੀ ਹੁੰਦੇ ਸੀ ਸਿਲੰਡਰ।
ਸਰ, ਇਹ ਵਾਪਸ ਕਰੋਗੇ ਮੁਕੱਦਮੇ ਵਿੱਚ?
ਨਹੀਂ, ਇਹ ਹਾਲੇ ਮੁਕੱਦਮੇ 'ਚ ਵਾਪਸ ਵੀ ਕਰਾਵਾਂਗੇ।
Thank you sir. ਬਹੁਤ ਵਧੀਆ ਹੋਇਆ ਜੀ।